ਜਦੋਂ ਆ ਗਿਆ ਬੁਲਾਵਾ ਚੱਲ ਪੈਣਾ। ਪਤਾ ਨਹੀਂ ਬੁਲਾਵਾ ਕਦੋਂ ਆਵੇ, ਪਤਾ ਲੱਗਦਾ? ਮਾਫ ਕਰਨਾ, ਬੁਰਕੀ ਹੱਥ 'ਚ ਰਹਿ ਜਾਂਦੀ ਹੈ। ਕਈ ਵਾਰੀ ਨਹਾਉਣ ਵੇਲੇ ਕੱਪੜੇ ਕੱਢਦੇ ਆ, ਕੱਪੜੇ ਹੀ ਰਹਿ ਜਾਂਦੇ ਆ। ਬੁਲਾਵੇ ਦਾ ਕੋਈ ਪਤਾ ਨਹੀਂ ਕਦੋਂ ਆਵੇ। ਸਾਰੀਆਂ ਟ੍ਰੇਨਾਂ ਦਾ ਟਾਈਮ ਟੇਬਲ ਹੁੰਦਾ ਸੀ ਵੀ ਇੰਨੇ ਵਜੇ ਆਊਗੀ, ਪਰ ਜਿਹੜੀ ਅੱਜ ਦਾ ਸਪੈਸ਼ਲ ਹੈ ਉਹਦਾ ਕੋਈ ਟਾਈਮ ਨਹੀਂ ਹੁੰਦਾ। ਲਿਖਿਆਗਾ, ਕਹਿੰਦੇ ਅਰੇ ਮੁਸਾਫਰ ਅੱਜ ਦਾ ਸਪੈਸ਼ਲ ਆਨੇ ਵਾਲੀ ਹੈ। ਚੇਤਾ ਕਰ, ਮੌਤ ਵਾਲੀ ਸਪੈਸ਼ਲ, ਮੌਤ ਵਾਲੀ ਟ੍ਰੇਨ ਆਉਂਦੀ ਹੈ। ਮਾਫ ਕਰਨਾ, ਗੱਡੀਆਂ ਲੇਟ ਹੋ ਜਾਂਦੀਆਂ ਨੇ, ਬੱਸਾਂ ਲੇਟ ਹੋ ਜਾਂਦੀਆਂ ਨੇ। ਕਈ ਵਾਰ ਨਾ ਏਅਰਪੋਰਟ ਦੇ ਉੱਤੇ ਫਲਾਈਟਾਂ ਵੀ ਲੇਟ ਹੁੰਦੀਆਂ ਨੇ ਦੋ ਦੋ ਘੰਟੇ। ਪਰ ਮਾਫ ਕਰਨਾ, ਜਿਹੜੀ ਮੌਤ ਵਾਲੀ ਟ੍ਰੇਨ ਹੈ ਨਾ, ਇਹ ਨਹੀਂ ਲੇਟ ਹੁੰਦੀ। ਇਹ ਤਾਂ ਟਾਈਮ ਦੇ ਟਾਈਮ, ਫਿਕਸ ਟਾਈਮ ਹੈ, ਨਾਲ ਦੀ ਨਾਲ।